ਉਹ ਇੱਕ ਹਾਈਪ ਕ੍ਰੀਏਟ ਕਰਦੇ ਲੋਕਾਂ 'ਚ, ਕਿਉਂਕਿ ਅੱਗੇ ਕੁਝ ਦੀਂਦਾ ਨਹੀਂ। ਸਾਰੇ ਲੋਕਾਂ ਨੂੰ, ਹਰੇਕ ਨੂੰ ਆਜ਼ਾਦੀ ਆ, ਹਰ ਬੰਦਾ ਇੱਥੇ ਕਾਗਜ਼ ਭਰ ਰਿਹਾ। ਹਾਲਾਂਕਿ ਦੂਸਰੀਆਂ ਪਾਰਟੀਆਂ ਦੇ ਲੀਡਰ ਜਿਨ੍ਹਾਂ ਦੇ ਕਾਗਜ਼ ਵੀ ਕੱਲ ਭਰੇ, ਅੰਦਰ ਬੈਠੇ।
ਤਾਂ ਇਹ ਕਹਿ ਰਹੇ ਨੇ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਅੱਗੋਂ ਨੂੰ ਇਹ ਹੈ ਵੀ ਸਾਡੇ ਉਮੀਦਵਾਰ ਜਿੱਤਣੇ ਨਹੀਂ, ਇਸ ਕਰਕੇ ਜਿਹੜਾ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਧੱਕੇਸ਼ਾਹੀ ਕੀਤੀ ਜਾ ਰਹੀ ਆ। ਮੈਂ ਕਹਿੰਦਾ ਇੱਕ ਵੀ ਬੰਦਾ ਇੱਥੇ ਲਿਆ ਕੇ ਦੇ ਦੇ ਕਿ ਮੈਨੂੰ ਐਨਓਸੀ ਨਹੀਂ ਮਿਲੀ ਤੇ ਮੈਂ ਕਾਗਜ਼ ਨਹੀਂ ਭਰੇ। ਲਾਸਟ ਡੇਟ ਤਾਂ ਅੱਜ ਆ ਨਾ ਕਾਗਜ਼ ਭਰਨ ਦੀ।
ਇੱਥੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਸਾਹਿਬਾਨ ਇੱਥੇ, ਉਹਨਾਂ ਨੂੰ ਕਿਉਂ ਪਹੁੰਚਣਾ ਪੈ ਗਿਆ ਅੱਜ?
ਗੱਲ ਇਹ ਆ, ਲੋਕਾਂ 'ਚ ਵੜੇ ਨਹੀਂ, 4 ਸਾਲ ਲੰਘ ਗਏ। ਵਿਰੋਧੀ ਧਿਰ ਵੀ, ਅਸੀਂ ਵੀ ਵਿਰੋਧੀ ਧਿਰਾਂ 'ਚ ਰਹੇ ਆ, ਲੋਕਾਂ 'ਚ ਜਾਂਦੇ ਰਹੇ ਆ, ਪਰ ਉਹ ਲੋਕ ਦੱਸਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਰਹੂਗਾ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਅੱਜ 4 ਦਸੰਬਰ ਹੈ, ਅਖੀਰਲਾ ਦਿਨ ਹੈ। ਅੱਜ ਜਿਹੜੇ ਸਾਰੇ ਡਾਕੂਮੈਂਟਸ ਜਿਹੜੇ ਜਮ੍ਹਾਂ ਕਰਵਾਏ ਜਾ ਰਹੇ ਨੇ ਜਿੰਨੇ ਉਮੀਦਵਾਰ ਨੇ, ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਦੀ। ਫਰੀਦਕੋਟ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸਾਰੀਆਂ ਤਮਾਮ ਪਾਰਟੀਆਂ ਦੇ ਜਿਹੜੇ ਇੱਥੇ ਨੁਮਾਇੰਦੇ ਪਹੁੰਚੇ ਆ, ਤਾਂ ਸਾਰੇ ਉਮੀਦਵਾਰ ਪਹੁੰਚੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਇਕੱਠ ਹੈ। ਫਰੀਦਕੋਟ ਦੇ ਮਿੰਨੀ ਸੈਕਟਰੀਏਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੀ ਇਹ ਕਿਹਾ ਜਾ ਰਿਹਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਧੱਕਾ ਕਰ ਰਹੀ ਹੈ, ਤਾਂ ਉਹ ਸਾਰੀ ਜਾਣਕਾਰੀ ਆਪਾਂ ਲਵਾਂਗੇ। ਐਮਐਲਏ ਅਮੋਲਕ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ। ਐਮਐਲਏ ਸਾਹਿਬ, ਕਿਸ ਤਰੀਕੇ ਦਾ ਮਾਹੌਲ ਲੱਗਦਾ ਹੈ ਤੁਸੀਂ? ਅੱਜ 4 ਦਸੰਬਰ ਹੈ, ਲਾਸਟ ਦਿਨ ਹੈ।
ਤੁਹਾਡੇ ਸਾਹਮਣੇ ਹੀ ਆ, ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀ ਨੋਮੀਨੇਸ਼ਨ ਹੋ ਰਹੀ ਹੈ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਸੇ ਨਾਲ ਕੋਈ ਧੱਕਾ ਮੁੱਕੀ ਨਹੀਂ। ਸਾਰਿਆਂ ਦੇ ਜਿਹੜੇ ਨੋਮੀਨੇਸ਼ਨਾਂ ਵਧੀਆ ਤਰੀਕੇ ਨਾਲ ਹੋਣਗੇ।
ਵਿਰੋਧੀ ਪਾਰਟੀਆਂ ਲਗਾਤਾਰ ਕਿਉਂ ਸਵਾਲ ਖੜੇ ਕਰ ਰਹੀਆਂ ਕਿ ਜਿਹੜੇ ਅਫਸਰ ਹੈ ਉਹਨਾਂ ਕੋਲੇ ਸਾਡੇ ਜਿਹੜੇ ਉਮੀਦਵਾਰ ਹੈ ਡਾਕੂਮੈਂਟਸ ਨਹੀਂ ਪੂਰੇ ਹੋਣ ਦਿੰਦੇ, ਇਹ ਜਿਹੜੀ ਸਰਕਾਰ ਆ ਧੱਕਾ ਕਰ ਰਹੀ ਹੈ, ਕਹਿ ਰਹੀ ਹੈ ਕਿ ਸਾਡੇ ਜੇ ਨੁਮਾਇੰਦੇ ਜਿਹੜੇ ਜਾਂ ਉਮੀਦਵਾਰ ਖੜੇ ਹੋ ਗਏ, ਸਾਡੇ ਉਮੀਦਵਾਰ ਜਿੱਤਣੇ ਨਹੀਂ, ਕਿਉਂਕਿ ਇਹੋ ਜਿਹੀ ਗੱਲ ਹੈ?
ਵੇਖੋ, ਮੈਂ ਤਾਂ ਇਹ ਕਹਿਣਾ ਵੀ ਜੇ ਕਿਸੇ ਨੂੰ ਡਾਕੂਮੈਂਟ ਨਹੀਂ ਮਿਲਦੇ, ਸਾਨੂੰ ਦੱਸ ਦੇਣ, ਮੈਂ ਆਪ ਦਵਾ ਕੇ ਲਿਆਉਂਗਾ। ਅਸੀਂ ਕਿਸੇ ਨੂੰ ਡਾਕੂਮੈਂਟ ਲੈਣ ਤੋਂ ਨਹੀਂ ਰੋਕਿਆ, ਬਸ਼ਰਤੇ ਕਿ ਉਹਨਾਂ ਕੋਲੇ ਕੈਂਡੀਡੇਟ ਹੈਗਾ ਕਿ ਇਕੱਲੀਆਂ ਗੱਲਾਂ ਹੀ ਕਰਨੀਆਂ। ਸੋ ਜਿਹਨੂੰ ਨਹੀਂ ਮਿਲਦਾ, ਮੈਨੂੰ ਫੋਨ ਲਾ ਲੈਣ, ਮੈਂ ਦਵਾ ਕੇ ਲਿਆਉਂਗਾ ਆਪ ਜਾ ਕੇ।
ਹੁਣ ਅੱਜ ਸਹਿਮਤ ਆ ਸਾਰੇ ਦੂਜੀਆਂ ਪਾਰਟੀਆਂ ਦੇ ਆਏ?
ਸਾਰੇ ਭਰ ਕੇ ਗਏ ਇੱਥੇ, ਮੈਨੂੰ ਲੱਗਦਾ ਅਕਾਲੀ ਦਲ ਦੇ ਵੀ ਭਰ ਕੇ ਗਏ ਆ, ਸੂਬਾ ਸਿੰਘ ਬਾਦਲ ਹੁਣੇ ਇੱਥੋਂ ਬਾਹਰ ਨਿਕਲੇ ਆ, ਸੋ ਕਾਂਗਰਸ ਦੇ ਵੀ ਭਰ ਕੇ ਗਏ ਆ, ਸਾਡੇ ਕੈਂਡੀਡੇਟ ਵੀ ਖੜੇ ਆ। ਕੋਈ ਕਿਸੇ ਨੂੰ ਮਤਲਬ ਦਿੱਕਤ ਨਹੀਂ ਆ ਰਹੀ। ਮੇਰੇ ਹਿਸਾਬ ਨਾਲ ਤਾਂ ਕੋਈ ਪ੍ਰੋਬਲਮ ਹੈ ਨਹੀਂ ਕਿ ਜੇ ਤੁਹਾਨੂੰ ਲੱਗਦਾ, ਇਹਨਾਂ ਨੂੰ ਪੁੱਛ ਲਓ ਵੀ ਕੋਈ ਦਿੱਕਤ ਆ।
ਹੁਣ ਜਿਮਨੀ ਚੋਣਾਂ ਜਿੰਨੀਆਂ ਚੱਲੀਆਂ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਹਨਾਂ ਨੇ ਜਿੱਤ ਹਾਸਲ ਕੀਤੀ ਹੈ, ਤਾਂ ਹੁਣ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਤੁਹਾਡੇ ਕਿਸ ਤਰੀਕੇ ਦੀਆਂ ਉਮੀਦਾਂ ਹੈ?
ਵੇਖੋ, ਬਹੁਤ ਵਧੀਆ ਤਰੀਕੇ ਨਾਲ ਜਿਹੜੀ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਣੀ ਆ, ਪਹਿਲਾਂ ਮੰਗਦੇ ਆਏ ਆ। ਸੋ ਮੈਂ ਇਹੀ ਕਹਿਣਾ ਵੀ ਇੱਕ ਦੂਜੇ ਤੇ ਲਾਲ ਚੱਲਣ ਲਾਉਣ ਦੀ ਬਜਾਏ ਆਪਦੀ ਨੋਮੀਨੇਸ਼ਨ ਫਾਈਲ ਕਰੋ ਤੇ ਇਲੈਕਸ਼ਨ ਲੜੋ। ਜਿਹਨੂੰ ਲੋਕ ਚਾਹਣਗੇ, ਉਹਨੂੰ ਵੋਟ ਪਾ ਦੇਣਗੇ।
ਕੋਈ ਧੱਕੇਸ਼ਾਹੀ ਤਾਂ ਨਹੀਂ ਹੋ ਰਹੀ ਕਿਸੇ ਨਾਲ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਵੋਟਾਂ ਦੇ ਆਧਾਰ ਤੇ ਜਿਹੜੇ ਰਿਜ਼ਲਟ ਆਉਣਗੇ, ਤੁਹਾਡੇ ਸਾਹਮਣੇ ਆਉਣਗੇ।
ਤਾਂ ਇਹ ਸਨ ਅਮੋਲਕ ਸਿੰਘ ਜੈਤੋ ਦੇ ਐਮਐਲਏ, ਤੇ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਇਹਨਾਂ ਨੇ ਕਿਹਾ ਹੈ ਕਿ ਜਿਹੜਾ ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ, ਅੱਜ ਡਾਕੂਮੈਂਟ ਜਮ੍ਹਾਂ ਕਰਵਾ ਰਹੇ ਆ, ਪਰ ਦੂਜੇ ਪਾਸੇ ਜਿਹੜੇ ਵਿਰੋਧੀ ਧਿਰਾਂ ਦੀਆਂ ਜਿੰਨੇ ਨੁਮਾਇੰਦੇ ਨੇ, ਉਮੀਦਵਾਰ ਨੇ, ਉਹ ਬੜੇ ਸਵਾਲ ਖੜੇ ਕਰ ਰਹੇ ਆ ਕਿ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ। ਤਾਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਜਿਹੜੇ ਉਮੀਦਵਾਰ ਐਲਾਨੇ ਗਏ ਨੇ, ਤਮਾਮ ਪਾਰਟੀਆਂ ਦੇ ਇੱਥੇ ਪਹੁੰਚੇ ਆ। ਉਹਨਾਂ ਵੱਲੋਂ ਅੱਜ ਆਪੋ ਆਪਣੇ ਕਾਗਜ਼ ਜਿਹੜੇ ਭਰੇ ਜਾ ਰਹੇ ਨੇ, ਜਮ੍ਹਾਂ ਕਰਵਾਏ ਜਾ ਰਹੇ ਨੇ। ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਜਿਹੜਾ ਸਾਰੇ ਆਪਾਂ ਕਹਿ ਸਕਦੇ ਹਾਂ ਪਾਰਟੀਆਂ ਦੇ ਵੱਖ-ਵੱਖ ਲੀਡਰ ਸਾਹਿਬਾਨ ਇੱਥੇ ਪਹੁੰਚੇ ਆ, ਤਾਂ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਇੱਥੇ ਪਹੁੰਚੇ ਆ। ਗੱਲਬਾਤ ਸਾਰਿਆਂ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਫਰੀਦਕੋਟ ਦੇ ਅਕਾਲੀ ਦਲ ਦੇ ਲੀਡਰ ਸਾਡੇ ਨਾਲ ਆ, ਗੱਲਬਾਤ ਕਰਦੇ ਆ।
ਇਸ ਕਰਕੇ ਉਦੋਂ ਮੈਂ ਫ੍ਰੀ ਸੀ, ਹੁਣ ਮੈਨੂੰ ਕਿਹੜਾ ਫਾਰਮ ਭਰਾ ਲੈਂਦੇ ਹੋ।
ਪਰ ਜਿਵੇਂ ਹੁਣ ਤੁਹਾਡਾ ਫੇਸ, ਜਿਵੇਂ ਤੁਸੀਂ ਖੁਸ਼ ਮਹਿਸੂਸ ਹੋ ਰਹੇ ਹੋ, ਕੋਈ ਧੱਕੇਸ਼ਾਹੀ ਤਾਂ ਨਹੀਂ ਹੋ ਰਹੀ ਕਿ?
ਸਰਕਾਰ ਦਾ ਧੱਕੇਸ਼ਾਹੀ ਦੀ ਕਸਰ ਸਰਕਾਰ ਕੋਈ ਨਹੀਂ ਛੱਡਦੀ। ਜਦੋਂ ਸਰਕਾਰੀ ਤੌਰ ਤੇ ਮੀਟਿੰਗਾਂ ਦੇ ਵਿੱਚ ਇਹੋ ਜਿਹੀਆਂ ਡਾਇਰੈਕਸ਼ਨਸ ਐਸਐਸਪੀ ਦੇਣ ਲੱਗ ਜਾਣ, ਤੁਸੀਂ ਵੇਖੀ ਅੱਜ ਵਰੁਣ ਸ਼ਰਮੇ ਦੀ ਜਿਹੜੀ ਆਡੀਓ ਵਾਇਰਲ ਹੋਈ ਹੈ, ਜਿਹੜੇ ਚੋਂ ਕਾਨਫਰੰਸ ਕਾਲ 'ਚ ਹਦਾਇਤਾਂ ਦੇ ਰਿਹਾ ਕਿਵੇਂ ਕਾਗਜ਼ ਭਰਨ ਤੋਂ ਰੋਕਣਾ। ਪਰ ਅਸੀਂ ਇੱਥੇ ਸਾਰੇ ਜਾਣੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਤਾਂ ਹੀ ਕਰਕੇ ਪਹਿਰਾ ਦੇ ਰਹੇ ਹਾਂ, ਸਿਪਾਹੀ ਬਣ ਕੇ ਖੜੇ ਹਾਂ। ਜਿੰਨਾ ਚਿਰ ਇੱਕ ਇੱਕ ਫਾਰਮ ਨਹੀਂ ਭਰਿਆ ਜਾਂਦਾ, ਓਨਾ ਚਿਰ ਨਹੀਂ ਜਾਵਾਂਗੇ।
ਪਰ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਅਸੀਂ, ਐਮਐਲਏ ਸਾਹਿਬ ਨੇ ਸਿੱਧੇ ਤੌਰ ਤੇ ਖੜਾ ਬੜੀ ਸ਼ਾਂਤੀਪੂਰਵਕ ਤਰੀਕੇ ਨਾਲ ਸਰ ਉਹਨੂੰ ਕਹਿ ਰਹੇ ਹੋ।
ਧੱਕਾ ਤਾਂ ਨਾ ਕਰ ਯਾਰ, ਹੁਣ ਮੈਨੂੰ ਕਾਗਜ਼ ਮੈਂ ਦੇਣਾ ਹੀ ਨਹੀਂ ਜਵਾਬ ਯਾਰ।
ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਬਾਕੀ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਜਿਵੇਂ ਹੁਣ ਐਮਐਲਏ ਸਾਹਿਬ ਨੇ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ, ਉਹਨਾਂ ਨੇ ਕਿਹਾ ਕਿ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਮਾਹੌਲ ਚੱਲ ਰਿਹਾ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੇਕਰ ਕਿਸੇ ਦੇ ਡਾਕੂਮੈਂਟਸ ਜਮ੍ਹਾਂ ਨਹੀਂ ਹੁੰਦੇ ਤਾਂ ਅਸੀਂ ਉਹਨਾਂ ਦੇ ਡਾਕੂਮੈਂਟਸ ਜਿਹੜੇ ਜਮ੍ਹਾਂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਧਰ ਹੋਰ ਕਾਂਗਰਸ ਪਾਰਟੀ ਦੇ ਜਿਹੜੇ ਸਾਰੇ ਉਮੀਦਵਾਰ ਇੱਥੇ ਪਹੁੰਚੇ ਆ, ਉਹਨਾਂ ਦੇ ਨੁਮਾਇੰਦੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆ ਸਾਰੇ ਜਿਹੜੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਆ, ਗੱਲਬਾਤ ਕਰਦੇ ਆ। ਕਿਸ ਤਰੀਕੇ ਦੀ ਸਥਿਤੀ ਲੱਗ ਰਹੀ ਹੈ ਜੀ? ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੀਆਂ ਵਿਰੋਧੀ ਧਿਰ ਦੀਆਂ ਜਿੰਨੀਆਂ ਪਾਰਟੀਆਂ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਬਾਈ ਜੀ, ਅਸੀਂ ਤਾਂ ਹੁਣ ਕਾਗਜ਼ ਸਾਦਕ ਬਲਾਕ ਸੰਮਤੀ ਤੋਂ ਲੱਖਾ ਸਿੰਘ ਦੇ ਭਰਨ ਆਏ ਆ ਤੇ ਸਾਨੂੰ ਬੜੀ ਦਿੱਕਤ ਆਈ ਹੈ ਐਨਓਸੀ ਲੈਣ 'ਚ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਬੜੀ ਮੁਸ਼ਕਲ ਨਾਲ ਫਾਈਲ ਤਿਆਰ ਹੋਈ ਹੈ ਸਾਡੀ ਤੇ ਹੁਣ ਅਸੀਂ ਦੇਣ ਚੱਲੇ ਹਾਂ ਕਾਗਜ਼ ਅੰਦਰ। ਹੁਣ ਅੰਦਰ ਦੇਖਦੇ ਹਾਂ ਕੀ ਕਰਦੇ ਆ ਜੀ।
ਪਰ ਮੈਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਸੀਗੀ, ਜੈਤੋ ਦੇ ਐਮਐਲਏ ਅਮੋਲਕ ਸਿੰਘ, ਉਹ ਆਂਹਦੇ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਹਾਜ਼ਰ ਹਾਂ, ਸਾਨੂੰ ਦੱਸਣ ਜਿਹਨੂੰ ਪ੍ਰੋਬਲਮ ਆਉਂਦੀ ਹੈ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ, ਸਾਰੇ ਡਾਕੂਮੈਂਟਸ ਆਪਦੇ ਜਮ੍ਹਾਂ ਕਰਵਾ ਸਕਦੇ।
ਬਸ ਅੰਦਰ ਚੱਲੇ, ਹੁਣ ਦੇਖਦੇ ਹਾਂ ਜੀ ਕੀ ਅਗਲੇ ਕੀ ਕੀ ਪ੍ਰੋਬਲਮ ਆਉਂਦੀ ਹੈ, ਫਿਰ ਦੱਸਾਂਗੇ ਜੀ ਤੁਹਾਨੂੰ।
ਬਸ ਅੰਦਰ ਚੱਲੇ ਕਾਗਜ਼ ਜਮ੍ਹਾਂ ਕਰਾਉਣ ਸਬਮਿਟ ਜੀ, ਬਾਅਦ ਚ ਅਸੀਂ ਦੱਸਦੇ ਹਾਂ ਵੀ।
ਉਮੀਦ ਹੈ ਪੂਰੇ ਹੋ ਜਾਣਗੇ, ਸਾਰੀ ਜਿਹੜੀ ਸਥਿਤੀ ਸਹੀ ਹੋ ਜੂ,
ਅਸੀਂ ਤਾਂ ਉਮੀਦ ਪੂਰੇ ਕਰਕੇ ਲਿਆਏ ਹਾਂ ਆਪਦੇ ਜੀ।
ਜਮ੍ਹਾਂ ਹੋ ਜਾਣਗੇ।
ਲੱਗਦਾ ਤਾਂ ਹੈ, ਗਾਂਹ ਵੇਖੋ ਕੀ ਹੁੰਦਾ ਜੀ।
ਤੁਸੀਂ ਇਹ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਦੇ ਉਮੀਦਵਾਰ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਕਿਹਾ ਕਿ ਹਜੇ ਜਦੋਂ ਅੰਦਰ ਜਾਵਾਂਗੇ ਅਸੀਂ, ਉੱਥੇ ਜਾ ਕੇ ਸਾਨੂੰ ਜਿਹੜਾ ਸਹੀ ਪਤਾ ਲੱਗੂਗਾ ਵੀ ਸਾਡੇ ਜਿਹੜੇ ਕਾਗਜ਼ ਪੱਤਰ ਹੈ ਜਮ੍ਹਾਂ ਹੁੰਦੇ ਆ ਜਾਂ ਨਹੀਂ। ਤਾਂ ਇਹ ਸਾਰੀ ਜਿਹੜੀ ਸਥਿਤੀ ਤੁਹਾਡੇ ਸਾਹਮਣੇ ਰੱਖੀ ਹੈ। ਇੱਕ ਵਾਰੀ ਫੇਰ ਇੱਧਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਫਰੀਦਕੋਟ ਦੀਆਂ ਜਿਹੜੀਆਂ ਮਿਨੀ ਸੈਕਟਰੀਏਟ ਦੇ ਵਿੱਚ ਅੱਜ 4 ਦਸੰਬਰ ਨੂੰ ਜਿਹੜਾ ਲਾਸਟ ਦਿਨ ਦੱਸਿਆ ਜਾ ਰਿਹਾ ਕਿ ਅੱਜ ਜਿਹੜੇ ਸਾਰੇ ਉਮੀਦਵਾਰਾਂ ਦੇ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਜਮ੍ਹਾਂ ਕਰਵਾਏ ਜਾ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਵਿਰੋਧੀ ਧਿਰਾਂ ਦੇ ਲੀਡਰ ਸਾਹਿਬਾਨ ਪਹੁੰਚੇ ਆ। ਉਹਨਾਂ ਨੂੰ ਲੱਗਦਾ ਹੈ ਕਿਤੇ ਨਾ ਕਿਤੇ ਕੋਈ ਧੱਕੇਸ਼ਾਹੀ ਨਾ ਹੋਵੇ, ਤਾਂ ਇਸ ਕਰਕੇ ਉਹਨਾਂ ਨੂੰ ਇੱਥੇ ਪਹੁੰਚਣ ਦੀ ਲੋੜ ਪੈ ਗਈ ਹੈ। ਤਾਂ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਜਿਹੜੇ ਲੋਕ ਪਹੁੰਚੇ ਆ। ਤਾਂ ਦੂਜੇ ਪਾਸੇ ਗੱਲ ਕਰੀਏ, ਐਮਐਲਏ ਸਾਹਿਬ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਸਾਰਾ ਕੰਮਕਾਜ ਚੱਲ ਰਿਹਾ ਹੈ ਤੇ ਵਿਰੋਧੀ ਧਿਰਾਂ ਹਜੇ ਵੀ ਕਿਤੇ ਨਾ ਕਿਤੇ ਕਹਿ ਰਹੀਆਂ ਕਿ ਸਾਡੇ ਨਾਲ ਧੱਕਾ ਨਾ ਹੋਵੇ, ਤਾਂ ਇਸ ਕਰਕੇ ਸਾਨੂੰ ਲੋੜ ਪੈ ਸਕਦੀ ਹੈ ਆਪਦੇ ਜਿਹੜੇ ਕੋਈ ਵੀ ਸਾਨੂੰ ਸਥਿਤੀ ਨੂੰ ਜਿਹੜਾ ਸਹੀ ਰੱਖਣ ਵਾਸਤੇ ਵੀ ਸਾਨੂੰ ਲੋੜ ਪੈ ਸਕਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੇ ਅੱਜ ਪੁਲਿਸ ਫੋਰਸ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਪਰਪਸ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਫੋਰਸ ਇੱਥੇ ਪਹੁੰਚੀ ਹੋਈ ਹੈ, ਤਾਂ ਜੋ ਕੋਈ ਵੀ ਮਾਹੌਲ ਆ ਜਿਹੜਾ ਉਹ ਖਰਾਬ ਨਾ ਹੋਵੇ। ਤਾਂ ਹੋਰ ਵੀ ਕੋਸ਼ਿਸ਼ ਕਰਦੇ ਹਾਂ ਆਪਾਂ ਕਿਸੇ ਨਾਲ ਗੱਲਬਾਤ ਕਰਨ ਦੀ ਵੀ ਕਿਸ ਤਰੀਕੇ ਦੀ। ਸਰਪੰਚ ਸਾਹਿਬ, ਕਿਵੇਂ ਲੱਗਦਾ ਮਾਹੌਲ ਤੁਹਾਨੂੰ?
ਠੀਕ ਹੈ ਜੀ, ਵਧੀਆ। ਲੋਕ ਸਿਆਣੇ ਆਪਣੇ ਫਰੀਦਕੋਟ ਵਾਲੇ।
ਕੋਈ ਧੱਕਾ ਮੁੱਕੀ ਤਾਂ ਨਹੀਂ ਹੋ ਰਹੀ, ਧੱਕਾਸ਼ਾਹੀ ਤਾਂ ਨਹੀਂ ਹੋ ਰਹੀ?
ਨਹੀਂ ਨਹੀਂ ਨਹੀਂ, ਲੋਕ ਹੀ ਬਹੁਤ ਸਿਆਣੇ ਜੀ, ਲੜਦੇ ਨਹੀਂ ਆਪਸ ਵਿੱਚ।
ਨਹੀਂ ਯਾਰ, ਸਹੀ ਚੱਲ ਰਿਹਾ ਕੰਮ?
ਹਾਂ, ਸਹੀ ਚੱਲ ਰਿਹਾ।
ਤਾਂ ਸਹੀ ਚੱਲ ਰਿਹਾ ਕਹਿੰਦੇ ਸਰ। ਸਵਰਨ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਚੱਲ ਰਿਹਾ ਅੱਜ ਦਾ ਮਾਹੌਲ?
ਠੀਕ ਆ ਜੀ, ਵੈਸੇ ਜਿਹੜਾ ਇਹ ਮਾਹੌਲ ਹੈ, ਕੁਸ਼ਲਦੀਪ ਕਿੱਕੀ ਢਿੱਲੋਂ ਨੇ ਜਿਹੜੀ ਮੁਲਾਜ਼ਮਾਂ ਨੂੰ ਵਾਰਨਿੰਗ ਦਿੱਤੀ ਸੀ ਅਫਸਰਾਂ ਨੂੰ, ਉਹਦਾ ਅਸਰ ਹੈ ਜੀ ਇਹ। ਤੇ ਚੰਗੀ ਗੱਲ ਹੈ, ਵੈਸੇ ਤਾਂ ਅਫਸਰਾਂ ਵਾਸਤੇ ਚੰਗੀ ਗੱਲ ਹੈ, ਕਿਸੇ ਵਾਸਤੇ ਪੱਖਪਾਤ ਨਹੀਂ ਕਰ ਰਹੇ ਤੇ ਵਧੀਆ ਢੰਗ ਨਾਲ ਵੀ ਆਪਦੇ ਕਾਗਜ਼ ਪੱਤਰ ਦਾਖਲ ਕਰਵਾ ਰਹੇ।
ਡਾਕੂਮੈਂਟ ਹੁਣ ਪੂਰੇ ਹੋ ਜਾਣਗੇ, ਸਾਰੇ ਭਰੇ ਜਾਣਗੇ?
ਖਿਆਲ ਤਾਂ ਵੀ ਪ੍ਰਸ਼ਾਸਨ ਜਿਹੜਾ ਮਤਲਬ ਕਹਿ ਦਈਏ ਸ਼ਲਾਘਾ ਦਾ ਪਾਤਰ ਆ ਵੀ ਇਹਨੇ ਵਧੀਆ ਢੰਗ ਨਾਲ ਕਰਾ ਰਿਹਾ, ਠੀਕ ਹੋ ਜਾਣਗੇ ਜੀ ਲੱਗਦਾ।
ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਸੋਹਣਾ ਜੀ, ਸਾਰੀ ਪ੍ਰਕਿਰਿਆ ਬਹੁਤ ਵਧੀਆ ਚੱਲ ਰਹੀ ਹੈ।
ਤੁਸੀਂ ਕਿਹੜੀ ਪਾਰਟੀ ਵੱਲੋਂ ਆਏ ਆ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਵੱਲੋਂ ਆਏ ਆ। ਸਵਾਲ ਖੜੇ ਕਰ ਰਹੇ ਆ ਦੂਜੀਆਂ ਪਾਰਟੀਆਂ ਵਾਲੇ, ਕਹਿੰਦੇ ਵੀ ਇਹ ਸਾਡੇ ਡਾਕੂਮੈਂਟ ਨਹੀਂ ਪੂਰੇ ਹੋ
ਆ ਇੱਥੇ ਦੇਖੀ ਜਾਂਦੇ ਆ, ਪੂਰਾ ਸ਼ਾਂਤੀ ਨਾਲ ਪ੍ਰਕਿਰਿਆ ਚੱਲ ਰਹੀ ਹੈ, ਬਹੁਤ ਸੋਹਣਾ ਸਾਰਾ ਕੰਮ ਚੱਲ ਰਿਹਾ, ਕੋਈ ਨਹੀਂ ਇੱਥੇ, ਬੜਾ ਵਧੀਆ ਪ੍ਰਸ਼ਾਸਨ ਸਾਰਿਆਂ ਨਾਲ ਸਹਿਯੋਗ ਕਰ ਰਿਹਾ। ਇੱਦਾਂ ਤਾਂ ਨਿੱਕੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਗੱਲਾਂ, ਇਲਜ਼ਾਮਬਾਜ਼ੀ ਹੁੰਦੀ ਹੁੰਦੀ ਹੈ।
ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਸੰਤੁਸ਼ਟ ਦਿਖਾਈ ਦੇ ਰਹੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਆਗੂ ਸਾਡੇ ਨਾਲ ਗੱਲਬਾਤ ਕਰਦੇ ਆ। ਸਰ, ਕਿਵੇਂ ਦਾ ਲੱਗਦਾ ਅੱਜ ਲਾਸਟ ਦਿਨ ਹੈ, ਜਿਹੜੇ ਕਾਗਜ਼ ਭਰੇ ਜਾ ਰਹੇ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ, ਕਿਵੇਂ ਲੱਗਦਾ ਮਾਹੌਲ ਅੱਜ?
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਅਸੀਂ ਫਰੀਦਕੋਟ ਦਿਹਾਤੀ ਦੇ ਵਿੱਚੋਂ ਸੁਖਮੰਦਰ ਸਿੰਘ ਜੀ ਕਾਗਜ਼ ਭਰ ਰਹੇ ਆ। ਬਹੁਤ ਹੀ ਭਾਰੀ ਉਤਸ਼ਾਹ ਹੈ, ਬਹੁਤ ਹੀ ਇੱਕ ਪੰਥ ਤੇ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਅਸੀਂ ਤੇ ਪੰਥ ਤੇ ਲੋਕਾਂ ਦੀ ਸੇਵਾ ਕਰਨ ਤੇ ਤਿਆਰ ਹੈ, ਪਿੰਡਾਂ 'ਚ ਸੱਤਾਂ ਦੇ ਵਿੱਚ ਜਾਵਾਂਗੇ। ਅੱਜ ਅਸੀਂ ਪਾਰਟੀ ਵੱਲੋਂ ਪਹਿਲੀ ਇਲੈਕਸ਼ਨ ਫਰੀਦਕੋਟ ਦਿਹਾਤੀ ਭੁੱਲੂਵਾਲਾ ਰੋਡ ਤੋਂ ਸੁਖਮੰਦਰ ਸਿੰਘ ਜੀ ਲੜ ਰਹੇ ਹੈ ਤੇ ਲੋਕਾਂ ਦਾ ਬਹੁਤ ਵਧੀਆ ਉਤਸ਼ਾਹ ਹੈ ਤੇ ਨਾਲ ਸਾਰੀ ਟੀਮ ਸਾਡੀ ਪਹੁੰਚੀ ਹੋਈ ਹੈ।
ਕੋਈ ਧੱਕੇਸ਼ਾਹੀ ਤਾਂ ਨਹੀਂ ਹੋ ਰਹੀ, ਜਿਵੇਂ ਕਈ ਪਾਰਟੀਆਂ ਦੇ ਜਿਹੜੇ ਆਗੂ ਨੁਮਾਇੰਦੇ ਆ ਉਹ ਸਵਾਲ ਖੜੇ ਕਰ ਰਹੇ ਆ ਕਿ ਸਾਡੇ ਡਾਕੂਮੈਂਟਸ ਨਹੀਂ ਜਿਹੜੇ ਪੂਰੇ?
ਹੋਣੀਆਂ ਹੋਣੀਆਂ ਜੀ, ਅਸੀਂ ਤਾਂ ਤਕੜੇ ਹੋ ਕੇ ਲੱਗੇ ਹੋਏ ਹੈ ਤੇ ਆਹ ਸਾਡੇ ਨਾਲ ਸਾਰੀ ਟੀਮ ਹੈ, ਤਕੜੇ ਹੋ ਕੇ ਲੱਗੇ ਹੋਏ ਜੀ ਅਸੀਂ।
ਸੁਣਿਆ ਇਹ ਸਨ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਆਗੂ। ਤਾਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਾਡੇ ਨਾਲ ਗੱਲਬਾਤ ਕਰਦੇ ਆ। ਚੇਅਰਮੈਨ ਸਾਹਿਬ, ਕਿਸ ਤਰੀਕੇ ਦਾ ਮਾਹੌਲ ਹੈ, ਕਿਉਂਕਿ ਲਾਸਟ ਦਿਨ ਅੱਜ?
ਬਹੁਤ ਵਧੀਆ ਮਾਹੌਲ ਆ ਜੀ, ਲੋਕਾਂ 'ਚ ਪੂਰਾ ਉਤਸ਼ਾਹ ਤੇ ਨਾਲੇ ਸਬੂਤ ਵੀ ਹੈ ਜੀ। ਮੈਂ ਉਹ ਚੀਜ਼ਾਂ ਦਾ ਖੰਡਨ ਕਰਦਾ ਜਿਹੜੀਆਂ ਪਿਛਲੇ ਦਿਨੀ ਹੋਈਆਂ, ਐਵੇਂ ਹੀ ਆਪਾਂ ਉਂਗਲਾਂ ਚੱਕੀ ਗਏ, ਐਨਓਸੀਆਂ ਨਹੀਂ ਮਿਲਦੀਆਂ, ਉਹ ਨਹੀਂ ਮਿਲਦੀਆਂ, ਸਾਰੇ
ਮੈਂ ਉਹੀ ਤੁਹਾਡੇ ਸਾਹਮਣੇ ਸਵਾਲ ਖੜਾ ਕਰਨਾ ਸੀਗਾ, ਕਿਉਂ ਉਹਨਾਂ ਨੂੰ ਸਵਾਲ ਤੁਹਾਡੇ ਸਾਹਮਣੇ ਖੜੇ ਕਰਨ ਦੀ ਲੋੜ ਪੈ ਗਈ?
ਬਿਨਾਂ ਗੱਲ ਤੋਂ ਜੀ। ਉਹ ਇੱਕ ਹਾਈਪ ਕ੍ਰੀਏਟ ਕਰਦੇ ਲੋਕਾਂ 'ਚ, ਕਿਉਂਕਿ ਅੱਗੇ ਕੁਝ ਦੀਂਦਾ ਨਹੀਂ। ਸਾਰੇ ਲੋਕਾਂ ਨੂੰ, ਹਰੇਕ ਨੂੰ ਆਜ਼ਾਦੀ ਆ, ਹਰ ਬੰਦਾ ਇੱਥੇ ਕਾਗਜ਼ ਭਰ ਰਿਹਾ। ਹਾਲਾਂਕਿ ਦੂਸਰੀਆਂ ਪਾਰਟੀਆਂ ਦੇ ਲੀਡਰ ਜਿਨ੍ਹਾਂ ਦੇ ਕਾਗਜ਼ ਵੀ ਕੱਲ੍ਹ ਭਰੇ ਆ, ਅੰਦਰ ਬੈਠੇ ਆ ਨਾਲ ਆਪਦੇ ਕੈਂਡੀਡੇਟਾਂ ਦੇ ਕਾਗਜ਼, ਅਸੀਂ ਬਾਹਰ ਖੜੇ ਆ ਕਿ ਭਰਾਓ ਯਾਰ ਅਮਨ ਕਾਨੂੰਨ।
ਪਰ ਉਹ ਤਾਂ ਇਹ ਕਹਿ ਰਹੇ ਨੇ ਵੀ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਆਗੂਆਂ ਨੂੰ ਇਹ ਹੈ ਵੀ ਸਾਡੇ ਉਮੀਦਵਾਰ ਜਿੱਤਣੇ ਨਹੀਂ, ਇਸ ਕਰਕੇ ਜਿਹੜਾ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਕਾਹਦੀ ਧੱਕੇਸ਼ਾਹੀ ਕੀਤੀ ਜਾ ਰਹੀ ਆ? ਮੈਂ ਕਹਿੰਦਾ ਇੱਕ ਵੀ ਬੰਦਾ ਇੱਥੇ ਲਿਆ ਕੇ ਦੇ ਦੇ ਕਿ ਮੈਨੂੰ ਐਨਓਸੀ ਨਹੀਂ ਮਿਲੀ ਤੇ ਮੈਂ ਕਾਗਜ਼ ਨਹੀਂ ਭਰੇ। ਲਾਸਟ ਡੇਟ ਤਾਂ ਅੱਜ ਆ ਨਾ ਕਾਗਜ਼ ਭਰਨ ਦੀ, ਅੱਜ ਸ਼ਾਮ ਨੂੰ 5 ਵਜੇ ਤੋਂ ਬਾਅਦ ਕਹਿ ਦਿਓ।
ਇਹ ਆਹੀ ਗੱਲ ਤੁਹਾਡੀ ਜੈਤੋ ਦੇ ਅਮੋਲਕ ਸਿੰਘ ਐਮਐਲਏ ਉਹਨਾਂ ਨੇ ਵੀ ਕਹੀ ਹੈ, ਜੇ ਕਿਸੇ ਦੇ ਡਾਕੂਮੈਂਟਸ ਜੇ ਨਹੀਂ ਭਰੇ ਜਾਂਦੇ ਸਾਡੇ ਨਾਲ ਆ ਕੇ ਗੱਲ ਕਰਨ।
ਹਾਂ, 5 ਵਜੇ ਤੱਕ ਭਰੀ ਜਾਂਦੇ ਅੱਜ 3 ਵਜੇ ਤੱਕ। ਇੱਕ ਬੰਦਾ ਵੀ ਸਿੰਗਲ ਵਨ ਦਿਖਾ ਦਿਓ, ਫਿਰ ਕਹਿ ਦਿਓ ਨਹੀਂ। ਇਹਨਾਂ ਨੂੰ ਉਹੀ ਸ਼ਰਮ ਆਉਣੀ ਚਾਹੀਦੀ, ਐਵੇਂ ਡਰਾਮੇ ਕਰੀ ਜਾਂਦੇ ਵੋਟ।
ਕਿਉਂ ਇੱਥੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਸਾਹਿਬਾਨ ਇੱਥੇ ਉਹਨਾਂ ਨੂੰ ਕਿਉਂ ਪਹੁੰਚਣਾ ਪੈ ਗਿਆ ਅੱਜ?
ਵੇਖੋ ਜੀ, ਗੱਲ ਇਹ ਆ, ਲੋਕਾਂ 'ਚ ਵੜੇ ਨਹੀਂ, 4 ਸਾਲ ਲੰਘ ਗਏ। ਵਿਰੋਧੀ ਧਿਰ ਵੀ, ਅਸੀਂ ਵੀ ਵਿਰੋਧੀ ਧਿਰਾਂ 'ਚ ਰਹੇ ਆ, ਲੋਕਾਂ 'ਚ ਜਾਂਦੇ ਰਹੇ ਆ, ਲੋਕਾਂ 'ਚ ਵੜੇ ਨਹੀਂ। ਹੁਣ ਤੁਹਾਡੇ ਪਰ ਸੋਸ਼ਲ ਮੀਡੀਆ ਰਾਹੀਂ ਰੌਲਾ ਰੂਲਾ ਪਾ ਕੇ ਲੋਕਾਂ ਨੂੰ ਦਿਖਾਉਂਦੇ ਆ ਭਾਈ ਅਸੀਂ ਹੈਗੇ ਆ, ਪਰ ਉਹ ਲੋਕ ਦੱਸਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਰਹੂਗਾ, ਪਰ ਉਹੋ ਜੀ ਕੋਈ ਗੱਲ ਨਹੀਂ ਗੀ, ਸਾਰੇ ਅਮਨ ਕਾਨੂੰਨ ਨਾਲ ਕਾਗਜ਼।
ਯਾਨੀ ਕਿ ਸਾਰੇ ਸੰਤੁਸ਼ਟ ਹੋ ਕੇ ਖੁਸ਼ ਹੋ ਕੇ ਫਾਰਮ ਭਰ ਕੇ ਵਾਪਸ ਜਾਣਗੇ।
ਮੈਂ ਕਹਿੰਦਾ ਤੁਸੀਂ ਬਾਈਟਸ ਲੈ ਰਹੇ ਹੋ ਸਾਰੀਆਂ ਪਾਰਟੀਆਂ ਦੇ, ਮੈਂ ਕਿਹਾ 5-6 ਪਾਰਟੀਆਂ ਰੋਲ ਇਲੈਕਸ਼ਨ ਦੇ ਲੜਨ ਤੇ ਰੋਲ 'ਚ ਆ। ਤੁਸੀਂ ਇਹ ਦੇਖ ਲਓ, ਚਲ ਦੋ ਮੰਨਗੇ, ਦੂਜਿਆਂ ਨਾਲ ਨਿੱਕੀਆਂ ਪਾਰਟੀਆਂ ਨਾਲ ਤਾਂ ਕੋਈ ਧੱਕਾ ਕਹਿ ਦੇ। ਮੈਂ ਕਹਿੰਦਾ ਇੱਕ ਵੀ ਕੈਂਡੀਡੇਟ ਕਹਿ ਦੇ, ਫਿੱਤੇ ਲਾਨਤ ਕਹਿ ਦਿਓ ਸਾਡੇ।
ਧੰਨਵਾਦ। ਤਾਂ ਹੋਰ ਵੀ ਲੀਡਰ ਸਾਹਿਬਾਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਤਾਂ ਗੱਲਬਾਤ ਕਰਦੇ ਹਾਂ ਆਪਾਂ ਸੁਖਜੀਤ, ਜਿਹੜੇ ਚੇਅਰਮੈਨ ਸਾਡੇ ਨਾਲ ਹੈ। ਚੇਅਰਮੈਨ ਸਾਹਿਬ, ਕਿਸ ਤਰੀਕੇ ਦਾ ਮਾਹੌਲ ਆ ਅੱਜ?
ਬੜਾ ਵਧੀਆ ਤੇ ਉਤਸ਼ਾਹ ਵਾਲਾ ਮਾਹੌਲ ਹੈ। ਸਾਰੇ ਹੀ ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਆਪਣੀ ਜਿਹੜੀ ਨੋਮੀਨੇਸ਼ਨ ਹੈ ਉਹ ਫਾਈਲ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਬੜੇ ਵਧੀਆ ਤਰੀਕੇ ਨਾਲ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜੇ ਇਹ ਕਾਗਜ਼ ਭਰਨ ਦੀ ਪ੍ਰਕਿਰਿਆ ਜਿਹੜੀ ਉਹ ਚੱਲ ਰਹੀ ਆ।
ਜਿਹੜੇ ਵਿਰੋਧੀ ਪਾਰਟੀਆਂ ਦੇ ਸਵਾਲ ਖੜੇ ਕਰ ਰਹੇ ਸੀਗੇ ਕਿ ਸਾਡੇ ਜਿਹੜੇ ਡਾਕੂਮੈਂਟਸ ਪੂਰੇ ਨਹੀਂ ਹੋਣ ਦਿੱਤੇ ਜਾ ਰਹੇ, ਉਹ ਉਹਨਾਂ ਦਾ ਹੱਲ ਹੋ ਗਿਆ ਜਾਂ ਹਜੇ ਵੀ ਚੱਲ ਰਿਹਾ?
ਨਹੀਂ, ਬਿਲਕੁਲ ਇਹੋ ਜਿਹਾ ਕੁਝ ਨਹੀਂ ਹੈ। ਵਿਰੋਧੀ ਪਾਰਟੀਆਂ ਵੱਲੋਂ ਫੈਲਾਇਆ ਗਿਆ ਸੀ, ਕਿਉਂਕਿ ਇਹ ਤਾਂ ਇਲੈਕਸ਼ਨ ਕਮਿਸ਼ਨ ਨੇ ਬਹੁਤ ਦਿਨ ਪਹਿਲਾਂ ਇਹ ਕਹਿਤਾ ਸੀ ਕਿ ਸਵੈ ਘੋਸ਼ਣਾ ਲਾ ਕੇ ਤੁਸੀਂ ਜਿਹੜੇ ਕੋਈ ਕਾਗਜ਼ ਪੱਤਰ ਆ ਆਪਦੇ ਉਹ ਕਰ ਸਕਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੇ ਇੱਥੇ ਸਾਰੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਭਰਨ ਆਏ, ਉਹਨਾਂ ਨੂੰ ਤੁਸੀਂ ਪੁੱਛ ਲਓ, ਉਹਨਾਂ ਨੂੰ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੈ ਤੇ ਬੜਾ ਵਧੀਆ ਤਰੀਕੇ ਨਾਲ ਆਪਦੀ ਆਪਦੀ ਵਾਰੀ ਦੇ ਅਨੁਸਾਰ ਸਾਰੇ ਜਿਹੜੇ ਆ ਕਾਗਜ਼ ਪੱਤਰ ਆ ਜਿਹੜੇ ਉਹ ਭਰੇ ਜਾ ਰਹੇ ਆ।
ਯਾਨੀ ਕਿ ਕੋਈ ਅੱਜ ਮਾਹੌਲ ਸਹੀ ਰਹੂਗਾ, ਸੰਤੁਸ਼ਟੀ ਰਹੂਗੀ, ਸਾਰੀ ਸ਼ਾਂਤੀਪੂਰਵਕ ਤਰੀਕੇ ਨਾਲ ਨਿਬੜੂਗਾ ਕੰਮ?
ਬਿਲਕੁਲ ਜੀ, ਅਸੀਂ ਕਾਮਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਵਧੀਆ ਸ਼ਾਂਤੀਪੂਰਵਕ ਤਰੀਕੇ ਨਾਲ ਚੱਲ ਰਿਹਾ ਉਸ ਤਰ੍ਹਾਂ ਹੀ ਚੱਲੇ। ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਦਾ ਸਾਥ ਦਿਓ, ਕਿਉਂਕਿ ਤਾਂ ਜੋ ਇਹ ਪ੍ਰਕਿਰਿਆ ਜਿਹੜੀ ਉਹ ਸਮੂਥ ਚੱਲੇ। ਕੋਈ ਸ਼ਰਾਰਤੀ ਅਨਸਰ ਆ ਕੇ ਬੇਵਜ੍ਹਾ ਆ ਕੇ ਬਖੇੜਾ ਖੜਾ ਕਰਦੇ, ਇਹ ਕੁਝ ਕਹਿ ਨਹੀਂ ਸਕਦੇ। ਪਰ ਮੈਂ ਅਪੀਲ ਕਰਦਾ ਕਿ ਸਾਰਿਆਂ ਦੇ ਕਾਗਜ਼, ਚਾਹੇ ਕਿੰਨਾ ਵੀ ਸਮਾਂ ਲੱਗ ਜਾਏ, ਸਾਰਿਆਂ ਦੇ ਕਾਗਜ਼ ਆ ਉਹ ਜਿਹੜੇ ਦਾਖਲ ਕੀਤੇ ਜਾਣਗੇ।
ਧੰਨਵਾਦ। ਤਾਂ ਸੁਣਿਆ, ਇਹ ਸਨ ਸਾਬਕਾ ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ, ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਨੁਮਾਇੰਦੇ ਨੇ। ਤਾਂ ਇਹਨਾਂ ਨੇ ਵੀ ਜਿਹੜੀ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ। ਸਾਰੀਆਂ ਪਾਰਟੀਆਂ ਦੇ ਜਿਹੜੇ ਆਪਾਂ ਉਮੀਦਵਾਰ ਹੈ ਜਾਂ ਲੀਡਰਸ਼ਿਪ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪ ਦੀ ਸਥਿਤੀ ਸਾਰੀ ਸਾਹਮਣੇ ਰੱਖੀ ਹੈ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ, ਐਮਐਲਏ ਸਾਹਿਬ ਨੇ ਵੀ ਸਿੱਧੇ ਤੌਰ ਤੇ ਕਹਿਤਾ ਕਿ ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਅੱਜ ਮਾਹੌਲ ਹੈ, ਵਧੀਆ ਤਰੀਕੇ ਦੇ ਨਾਲ ਸਾਰੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਭਰੇ ਜਾਣਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸਥਿਤੀ ਤਣਾਅਪੂਰਨ ਹੁੰਦੀ ਹੈ ਜਾਂ ਜਿਹੜੇ ਸਾਰਿਆਂ ਦੇ ਕਾਗਜ਼ ਇੱਥੇ ਭਰ ਕੇ ਸਹੀ ਸਲਾਮਤ ਆ ਜਿਹੜੇ ਸਾਰੇ ਉਮੀਦਵਾਰ ਜਾਂ ਜਿਹਨੇ ਲੀਡਰਸ਼ਿਪ ਹੈ ਉਹ ਵਾਪਸ ਪਹੁੰਚਣਗੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।